ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਚੰਡੀਗੜ੍ਹ ਦੀ Panjab University ਦੇ ਵਿੱਚ ਰੋਜ਼ ਫੈਸਟੀਵਲ ਚੱਲ ਰਿਹਾ, ਜਿੱਥੇ ਬਸੰਤ ਰੁੱਤ ਨੂੰ ਲੈ ਕੇ ਕਹਿ ਲਈਏ ਕਿ ਬਸੰਤ ਰੁੱਤ ਆਈ ਹੈ, ਬਹਾਰ ਦਾ ਮੌਸਮ ਆਇਆ ਤੇ ਚੰਡੀਗੜ੍ਹ ਦੇ ਵਿੱਚ ਇੱਕ Panjab University ਦੇ ਵਿੱਚ ਫੁੱਲਾਂ ਨੂੰ ਲੈ ਕੇ ਵੀ ਇੱਕ ਜਿੱਥੇ ਪ੍ਰਦਰਸ਼ਨੀ ਲਗਾਈ ਗਈ ਆ, ਉੱਥੇ Globalwarming ਦੇ ਮੁੱਦੇ ਜਿਹੜੇ ਨੇ ਉਹਨਾਂ ਦੇ ਉੱਤੇ ਵੀ ਇੱਕ ਅਨੋਖੇ ਢੰਗ ਨਾਲ ਜਿਹੜਾ ਹੈ ਉਹਦਾ ਪ੍ਰਚਾਰ ਕੀਤਾ ਜਾ ਰਿਹਾ ਕਿ ਕਿਵੇਂ ਇਸ ਚੀਜ਼ ਨੂੰ ਰੋਕਿਆ ਜਾ ਸਕਦਾ ਹੈ, ਚਾਹੇ ਉਹ ਖੇਡ ਦੇ ਤਰੀਕੇ ਨਾਲ ਹੋਵੇ। ਤੇ ਸੋ ਪੂਰੇ ਦੇਸ਼ ਦੀ ਜੇ ਗੱਲ ਕਰੀਏ, ਕਲਚਰਲ ਐਕਟੀਵਿਟੀ ਵੀ ਇੱਥੇ ਵੇਖਣ ਨੂੰ ਮਿਲ ਰਹੀ ਹੈ, ਫੁੱਲ ਤਾਂ ਦੇਖਣ ਨੂੰ ਮਿਲ ਰਹੀ ਹੈ, ਜਿਵੇਂ ਕਿ ਇੱਕ ਸਤਿੰਦਰ ਸਰਤਾਜ ਦਾ ਗਾਣਾ ਵੀ ਹੈ ਕਿ ਮੋਤੀਆ ਚਮੇਲੀ ਬੇਲਾ ਕੇਤਕੀ ਧਰੇਕ। ਸੋ ਪਤਾ ਨਹੀਂ ਕਿੰਨੇ ਕੁ ਫੁੱਲਾਂ ਦੇ ਨਾਮ ਲੈਂਦੇ ਨੇ, ਸੋ ਉਹਨਾਂ ਫੁੱਲਾਂ ਉਹਨਾਂ ਨਾਵਾਂ ਤੋਂ ਜ਼ਿਆਦਾ ਇੱਥੇ ਫੁੱਲ ਵੀ ਵੇਖਣ ਨੂੰ ਮਿਲ ਸਕਦੇ ਨੇ। ਤੁਹਾਨੂੰ ਦਿਖਾਵਾਂਗੇ ਫੁੱਲ, ਅੱਗੇ ਚੱਲਦੇ ਹਾਂ, ਮੈਂ ਆਪਣੇ ਕੈਮਰਾਮੈਨ ਨੂੰ ਕਹਿੰਦਾ ਕਿ ਅੱਗੇ ਚੱਲਦੇ ਹਾਂ, ਫੁੱਲ ਵੀ ਦਿਖਾਵਾਂਗੇ ਤੁਹਾਨੂੰ। ਮੇਰੇ ਬੈਕਗਰਾਉਂਡ ਦੇ ਉੱਤੇ ਵੀ ਇੱਕ ਬੜਾ ਸਪੋਰਟ ਬਣਾਇਆ ਫੋਟੋ ਖਿੱਚਣ ਵਾਸਤੇ, ਜਿੱਥੇ ਲੋਕ ਫੋਟੋਆਂ ਖਿੱਚ ਰਹੇ ਨੇ। ਵੰਨ ਸਵੰਨੇ ਫੁੱਲ ਰੱਖੇ ਲੱਗੇ ਹੋਏ ਨੇ, ਰੰਗ ਬਰੰਗੇ ਫੁੱਲ ਵੀ ਇੱਥੇ ਵੇਖਣ ਨੂੰ ਮਿਲ ਰਹੇ ਨੇ। ਸੋ ਇੱਕ ਤਿਤਲੀ ਦੀ ਬੈਕਗਰਾਉਂਡ ਲੱਗੀ ਹੈ। ਲੋਕ ਜੇ ਕਹਿ ਲਈਏ ਕਿ ਸਿਰਫ ਚੰਡੀਗੜ੍ਹ ਦੇ ਨਹੀਂ, ਹੋਰ ਵੀ ਬਾਹਰੋਂ ਵੀ ਆ ਕੇ ਇੱਥੇ ਜਿਹੜੇ ਇਹਨਾਂ ਨਵੇਂ ਨਵੇਂ ਪੁੰਗਰੇ ਫੁੱਲਾਂ ਦਾ ਜਿਹੜਾ ਆ ਉਹ ਨਜ਼ਾਰਾ ਲੈ ਰਹੇ ਨੇ। ਪੇਂਟਿੰਗ ਦੀ ਪ੍ਰਦਰਸ਼ਨੀ ਲੱਗੀ ਹੈ ਅਵੇਅਰਨੈਸ ਵਾਸਤੇ, ਨਸ਼ਿਆਂ ਤੋਂ ਬਚਾਉਣ ਵਾਸਤੇ ਜਿਹੜਾ ਉਹ ਵੀ ਇੱਥੇ ਦੇਖਣ ਨੂੰ ਮਿਲ ਸਕਦਾ। ਬੱਚਿਆਂ ਵੱਲੋਂ ਨਾਟਕ ਦੇ ਤੌਰ ਦੇ ਉੱਤੇ ਪੇਸ਼ ਕੀਤਾ ਜਾ ਸਕਦਾ ਹੈ। ਵੇਖ ਸਕਦੇ ਹੋ ਤੁਹਾਡੇ ਸਾਹਮਣੇ ਤਸਵੀਰਾਂ ਨੇ Panjab University ਦੀਆਂ, ਜਿੱਥੇ ਰੋਜ਼ ਫੈਸਟੀਵਲ ਲੱਗਿਆ। ਨੌ ਤਰੀਕ ਤੋਂ ਗਿਆਰਾਂ ਫਰਵਰੀ ਤੱਕ ਇਹ ਫੈਸਟੀਵਲ ਚੱਲਣਾ ਹੈ। ਸੋ ਦੇਖ ਸਕਦੇ ਹੋ ਕਿਵੇਂ ਇੱਥੇ ਜਿਹੜੇ ਨੇ ਫੁੱਲ ਲੱਗੇ ਹੋਏ ਨੇ ਗੁਲਦਸਤਿਆਂ ਦੇ ਵਿੱਚ, ਸੋਹਣੇ ਸੋਹਣੇ ਫੁੱਲ ਨੇ ਤੇ Panjab University ਦੇ ਵਿੱਚ ਰੋਜ਼ ਫੈਸਟੀਵਲ ਹੈ। ਦੱਸ ਦਿੰਦੇ ਕਿ ਤੇਰ੍ਹਵਾਂ ਰੋਜ਼ ਫੈਸਟੀਵਲ ਲੱਗਾ ਹੋਇਆ, ਤੇਰ੍ਹਵਾਂ ਰੋਜ਼ ਫੈਸਟੀਵਲ ਹੈ। ਸਟੂਡੈਂਟਸ ਵੱਲੋਂ ਨੁੱਕੜ ਨਾਟਕ ਰਾਹੀਂ ਲੋਕਾਂ ਨੂੰ ਜਿਹੜਾ ਹੈ ਕੀ ਕਹਿ ਸਕਦੇ ਆ ਕਿ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਸੋ ਮੇਰੇ ਨਾਲ ਟੀਮ ਮੌਜੂਦ ਹੈ ਜਿਹੜੇ ਕਿ ਜਾਗਰੂਕ ਕਰਦੇ ਆ, ਜਾਗਰੂਕਤਾ ਫੈਲਾਉਂਦੇ ਆ ਨੁੱਕੜ ਨਾਟਕ ਰਾਹੀਂ। ਗੱਲਬਾਤ ਕਰਦੇ ਆ। ਸੋ ਸਭ ਤੋਂ ਪਹਿਲਾਂ ਕੀ ਨਾਮ ਹੈ ਤੁਹਾਡਾ?
मेरा नाम आदर्श चौरसिया है।
ਜਿਹੜਾ ਤੁਹਾਡੀ ਨੁੱਕੜ ਨਾਟਕ ਦੀ ਹੈ ਟੀਮ ਹੈ, ਇਹਦਾ ਕੀ ਉਦੇਸ਼ ਹੈ, ਕੀ ਪਰਫਾਰਮ ਕਰ ਰਹੇ ਹੋ?
हम नुक्कड़ नाटक परफॉर्म कर रहे हैं नशा हटाओ के लिए, ताकि हम अपने देश को बचा सकें नशे से, क्योंकि आजकल जो है मोस्टली यूथ है वो नशों की तरफ जा रहा है और ग्रो नहीं कर पा रहा, तो हम उसके लिए सबको जागरूक कर रहे हैं।
ਜੀ, ਤੇ ਕਿੱਥੋਂ ਇਹ ਜਿਹੜਾ ਆਈਡੀਆ ਆਇਆ ਹੈ, ਕਿੱਥੋਂ ਆਈਡੀਆ ਆਇਆ ਕਿ ਇਸ ਨੁੱਕੜ ਨਾਟਕ ਜ਼ਰੀਏ ਲੋਕ ਜਾਗਰੂਕ ਹੋ ਸਕਦੇ ਆ?
अ, हमारा यूनिट जो बेसिकली है, अ, लोगों को ये, हमारा जो यूथ है आजकल की, वो मेनली ज़्यादा न- नशे के ऊपर जा रही है सारी। तो हम ये बस हम अपने नुक्कड़ नाटक की तरफ से ये दिखाना चाहते हैं कि वो न, नशे से दूर रहें और उससे उसके अ, मतलब दूसरों को भी यही बताएं कि नशे से हमें दूर रहना चाहिए, दूसरों को भी यही सीख देनी चाहिए।
ਅ, ਬਿਲਕੁਲ, ਤੇ ਅ, ਦੱਸ ਦਿੰਦਾ ਕਿ ਸਾਰੇ ਇੱਕ ਹੀ ਇੰਸਟੀਚਿਊਟ ਤੋਂ ਨਹੀਂ ਹੈ, ਇੱਕ ਸਿਰਫ ਐਨਐਸਐਸ ਓਪਨ ਯੂਨੀਵਰਸਿਟੀ ਹੈ ਤੇ ਉਦੋਂ ਇਹ ਸਟੂਡੈਂਟ ਨੇ। ਤੇ ਕਿ ਤੁਸੀਂ ਕਿੱਥੋਂ ਆਏ ਹੋ ਸਾਰੇ ਜਾਣੇ?
हम पूरी चंडीगढ़ के यूटी के अलग अलग स्कूलों से हैं, कॉलेजों से हैं, यूनिवर्सिटी से हैं। हमारे साथ यहाँ जो एज ग्रुप के बच्चे हैं वो बारह साल से लेकर अट्ठारह, उन्नीस, बीस साल के सारे जुड़े हुए हैं। ये यूनिट इसलिए बनाई गई है ताकि एक जो एज ग्रुप का गैप होता है या जो हमारी थिंकिंग होती है सोसाइटी के लिए, वो हमें पता चले अलग अलग एस्पेक्ट से कि हम कहाँ पे क्या लैक कर रहे हैं और हमें किस चीज़ की जानकारी होना बहुत ज़रूरी है। और इसी करके ये एक यूनिट है एनएसएस ओपन यूनिट, जो कि दर्शाती है कि जो भी अलग अलग जनरेशन आजकल हमारी जेंजी हो गई है, मिलेनियल हो गई है, उन्हें हम साथ लाकर देश को आगे एक साथ कैसे बढ़ाएंगे।
ਜੀ ਬਿਲਕੁਲ, ਅੱਜ ਤੁਸੀਂ ਨੁੱਕੜ ਨਾਟਕ ਜਰੀਏ ਨਸ਼ੇ ਦੇ ਖਿਲਾਫ ਇੱਕ ਹੋਕਾ ਦਿੱਤਾ ਹੈ, ਤੇ ਨਸ਼ੇ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਆਈਡੀਆਜ਼ ਤੇ ਤੁਸੀਂ ਕੰਮ ਕਰ ਰਹੇ ਹੋ?
जी, हम यहाँ पे क्लाइमेट चेंज को दर्शाते हैं। जैसे कि आजकल हम देख रहे हैं कि हमारी साइंस एग्जीबिशंस में भी हमें बताया जाता था कि अगर हम साइकिल का प्रयोग करें तो हमारी क्लाइमेट कितनी अच्छी रहेगी, पर हम वही है कि हम उस साइंस एक्सपेरिमेंट को भी ना समझते हुए गाड़ियों का इतना प्रयोग कर रहे हैं। देख सकते हैं कि एक गाड़ी में एक जना बैठ रहा है, जबकि गाड़ियाँ फाइव सीटर के लिए बनाई गई हैं। तो हमारा एक टॉपिक है क्लाइमेट चेंज की हम हमें वो कैसे इफेक्ट कर रहा है सोशल। हमारा अगला टॉपिक है स्वच्छ भारत की। जैसे आजकल हमारी स्वच्छता अपने आप से ही शुरू होती है पहले, और उसके बाद जाकर हमें दूसरों को बताना चाहिए कि वो स्वच्छता किस लिए होती है। उसके बाद हमारा एक टॉपिक आता है कि बेटी बचाओ बेटी पढ़ाओ। आजकल वुमेन एम्पावरमेंट काफ़ी ज़्यादा चल रहा है इस देश में, और इसीलिए देश बचाओ के लिए बेटियों को आगे लाना बहुत ज़्यादा ज़रूरी है, जैसे हमारा रिजर्वेशन दिया गया है लोकसभा में।
ਹੂੰ
और उसके बाद एक हमारा आता है कि आजकल जो बूढ़े लोग हैं उन्हें हमारे साथ चलना बहुत ज़्यादा ज़रूरी है देश की तरक्की के लिए। तो वो भी हमारा एक बहुत अच्छा मोटिव है कि हम लेकर आए एक साथ और दिखाएं लोगों को कि हमारा देश कैसे प्रगति पे चल सकता है।
ਜੀ ਬਿਲਕੁਲ, ਅੱਜ ਤੁਸੀਂ ਰੋਜ਼ ਫੈਸਟੀਵਲ ਦੇ ਵਿੱਚ ਇੱਥੇ ਪਰਫਾਰਮ ਕੀਤਾ ਹੈ, ਇਹ ਤੋਂ ਇਲਾਵਾ ਤੁਸੀਂ ਇੰਡੀਵਿਜੂਅਲੀ ਕਿਸੇ ਕਾਲਜ ਜਾਂ ਕਿਸੇ ਇੰਸਟੀਚਿਊਟ ਦੇ ਵਿੱਚ ਜਾ ਕੇ ਵੀ ਪਰਫਾਰਮ ਕਰਦੇ ਹੋ?
हमें हम यहाँ पे जो बच्चे हैं, हम यहाँ पे ढूंढते हैं कि हमारे कॉम्पिटिशन्स कहाँ हो रहे हैं। कॉम्पिटिशन्स नहीं सही तो हम पब्लिक एरिया जहाँ होते हैं हमारे स्पॉट, सुखना लेक हो गया, रोज़ गार्डन हो गया, रॉक गार्डन हो गया, तो हम यहाँ पे जाकर अप्रोच करते हैं लोगों को। और जैसे ही हमारा है आओ और नाटक देखो, तो ये हमें दर्शाता है कि एक एंटरटेनमेंट के पर्पज़ से, जिससे लोग काफ़ी ज़्यादा इंटरेक्टिव रहते हैं आजकल की दुनिया में, तो इससे हम कैसे अवेयरनेस प्रोड्यूस करें, नॉलेज प्रोड्यूस करें, जिससे लोगों को मज़ा भी आए और वो ध्यान भी दे कि हम इसे कैसे कर सकते हैं।
ਜੀ, ਬਹੁਤ ਬਹੁਤ thank you, thank you. ਤੇ ਇਹ ਸਨ ਨੁੱਕੜ ਨਾਟਕ ਟੀਮ ਜਿਹੜੀ ਹੈ ਪਰਫਾਰਮ ਕਰਦੀ ਹੈ, ਜਾਗਰੂਕਤਾ ਫੈਲਾਉਂਦੀ ਹੈ, ਸਿਰਫ ਨਸ਼ੇ ਦੀ ਨਹੀਂ, ਜੇ ਕਲਾਈਮੇਟ ਚੇਂਜ ਦੀ ਗੱਲ ਕਰਦੇ ਹੈ, ਪ੍ਰਦੂਸ਼ਣ ਦੀ ਗੱਲ ਕਰਦੇ ਆ ਤੇ ਸਾਰਿਆਂ ਦੇ ਅ, ਪ੍ਰਤੀ ਜਿਹੜੀ ਜਾਗਰੂਕਤਾ ਲੋਕਾਂ ਦੇ ਵਿੱਚ ਫੈਲਾਉਂਦੇ ਆ। ਬੇਸ਼ੱਕ ਅੱਜ ਰੋਜ਼ ਫੈਸਟੀਵਲ ਲੱਗਾ ਹੈ Panjab University Chandigarh ਦੇ ਵਿੱਚ, ਪਰ ਭਾਵੇਂ ਕੋਈ ਪਬਲਿਕ ਪਲੇਸ ਆ, ਚਾਹੇ ਸੁਖਨਾ ਲੇਕ ਆ, ਕੋਈ ਵੀ ਕਿਤੇ ਕੰਪੀਟੀਸ਼ਨ ਹੋਵੇ ਤਾਂ ਉੱਥੇ ਵੀ ਜਾ ਕੇ ਟੀਮ ਪਰਫਾਰਮ ਕਰਦੀ ਹੈ। ਰੋਜ਼ ਫੈਸਟੀਵਲ ਲੱਗਾ ਹੈ, ਰੋਜ਼ ਕਹਿ ਸਕਦੇ ਹਾਂ ਕਿ ਭਾਵੇਂ ਗੁਲਾਬ ਦੀ ਗੱਲ ਕਰੀਏ ਤੇ ਦਿਮਾਗ ਦੇ ਵਿੱਚ ਬਸੰਤ ਰੁੱਤ ਦੀ ਗੱਲ ਆਉਂਦੀ ਹੈ, ਪਰ ਫੈਸਟੀਵਲ ਦੇ ਵਿੱਚ ਵੱਖਰੇ ਵੱਖਰੇ ਰੰਗ ਵੇਖਣ ਨੂੰ ਮਿਲ ਰਹੇ ਆ, ਕਲਾ ਕਿਰਤੀਆਂ ਵੇਖਣ ਨੂੰ ਮਿਲ ਰਹੀਆਂ, ਪ੍ਰਦਰਸ਼ਨੀਆਂ ਦੇਖਣ ਨੂੰ ਮਿਲ ਰਹੀਆਂ। ਸੋ ਰਾਜਸਥਾਨ ਦਾ ਲੋਕ ਨਾਚ ਵੀ ਪ੍ਰਦਰਸ਼ਨ ਕਰਦੇ ਜਿਹੜੇ ਇੱਥੇ ਸਾਨੂੰ ਨਜ਼ਰ ਆਏ ਸੀ। ਗੱਲਬਾਤ ਕਰਦੇ ਹਾਂ ਟੀਮ ਦੇ ਨਾਲ। ਨਮਸਕਾਰ ਸਰ।
नमस्कार, मैं रामप्रसाद शर्मा निवाई टोंक राजस्थान से लेकर आया हूँ कच्ची घोड़ी नृत्य। कच्ची घोड़ी नृत्य शेखावाटी अंचल का प्रसिद्ध लोक नृत्य है। हम उन्नीस सौ चौरानवे से इस परंपरा को लेकर भारत वर्ष में घूम रहे हैं। भारत के सांस्कृतिक केंद्र और राजस्थान पर्यटन विभाग हमें भारत के सभी प्रांतों में और विदेशों में मौका देता है, तो हम हमारी लोक कला को लोगों तक पहुंचाते हैं। हमें उत्तर क्षेत्र सांस्कृतिक केंद्र पटियाला ने यहाँ भेजा है। इन लोगों ने उनसे डिमांड की कि कुछ ग्रुप यहाँ भेजे जाएं इस फेस्टिवल के लिए, तो उन लोगों ने हमारे दल को आमंत्रण दिया और हम यहाँ पर कार्यक्रम दे रहे हैं।
ਜੀ।
यहाँ की जो यूनिवर्सिटी वो हमारे रहने और खाने की व्यवस्था करती है। हमारा जो पेमेंट है वो हमारा जोन हमें पेमेंट करेगा।
ਤੇ ਅ, ਤੁਹਾਡੇ ਇਸ ਰਾਜਸਥਾਨੀ ਲੋਕ ਨਾਚ ਤੋਂ ਇਲਾਵਾ ਹੋਰ ਵੀ ਕੋਈ ਲੋਕ ਨਾਚ ਇੱਥੇ ਮੌਜੂਦ ਹੈ, ਜਾਂ ਜਿਵੇਂ ਤੁਹਾਡੇ ਤੁਸੀਂ ਇੱਥੇ ਪਰਫਾਰਮ ਕਰ ਰਹੇ ਹੋ ਸਾਰੇ ਜਾਣੇ, ਤੇ ਲੋਕਾਂ ਦਾ ਕਿਵੇਂ ਦਾ ਰੁਝਾਨ ਹੈ, ਲੋਕ ਕਿਵੇਂ ਦੇਖਦੇ ਆ ਇਸ ਪ੍ਰੋਗਰਾਮ?
हाँ हाँ तो लोग बहुत पसंद कर रहे हैं क्योंकि ये पुरानी लोक कलाएं हैं और अब धीरे धीरे विलुप्त होती जा रही है, देखने को नहीं मिलती है, तो लोग यहाँ बहुत आनंद ले रहे हैं।
ਹੂੰ
सबसे ज़्यादा स्टूडेंट हैं, वो नाच रहे हैं, गा रहे हैं, हमारे साथ झूम रहे हैं, उन्हें बहुत पसंद कर रहे हैं।
जी। तो आपको कैसा महसूस हो रहा है?
हमें बहुत अच्छा लग रहा है। मैं भी लगभग पंजाब में लगभग पंद्रह बीस साल से कंटिन्यू आ रहा हूँ।
जी।
पंजाब के कई क्षेत्र, अमृतसर है, लुधियाना है, पटियाला है, तो कई अभी कलाग्राम में भी हम एक से पाँच दिसंबर थे, तो पंजाब लगभग लगभग साल में आठ दस बार हमारा आना होता है ग्रुप के साथ में।
जी।
तो यहाँ के लोग बहुत अच्छे हैं, बहुत, और स्पेशली रूरल एरिया जो है, यहाँ के गांव के जो एरिए हैं उनमें हम जब हमारी लोक कला लेकर जाते हैं तो वहाँ लोग बहुत पसंद करते हैं।
ਹੂੰ
हमें अपने घरों में बुलाते हैं, मक्के की रोटी, सरसों का साग, बड़े बड़े गिलासों में वो मट्ठा भर के पिलाते हैं, तो बहुत लाड़ और बहुत प्यार से हमें रखते हैं।
ਜੀ ਜੀ, ਬਹੁਤ ਬਹੁਤ ਸ਼ੁਕਰੀਆ।
धन्यवाद।
ਤੇ ਇਹ ਸਨ ਅ, ਇਹ ਜਿਹੜੀ ਟੀਮ ਹੈ ਇੱਥੇ ਅ, ਕਹਿ ਸਕਦੇ ਹਾਂ ਕਿ ਰਾਜਸਥਾਨੀ ਲੋਕ ਨਾਚ ਲੈ ਕੇ ਇੱਥੇ ਹਾਜ਼ਰ ਹੋਏ ਨੇ ਯੂਨੀਵਰਸਿਟੀ ਦੇ ਵਿੱਚ, ਤੇ ਕਿਹਾ ਵੀ ਜਾਂਦਾ ਹੈ ਕਿ ਲੋਕਾਂ ਵੱਲੋਂ ਬੜਾ ਭਾਰੀ ਉਤਸ਼ਾਹ ਜਿਹੜਾ ਵੇਖਣ ਨੂੰ ਮਿਲਦਾ, ਬੜਾ ਲੋਕ ਇਹਨਾਂ ਦੇ ਨਾਲ ਝੂ ਅ, ਝੂਮਦੇ ਨੇ, ਗਾਉਂਦੇ ਨੇ, ਨੱਚਦੇ ਨੇ, ਇੰਜੋਏ ਕਰਦੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਚੰਡੀਗੜ੍ਹ ਦੀ Panjab University ਦੇ ਵਿੱਚ ਰੋਜ਼ ਫੈਸਟੀਵਲ ਹੈ। ਦੱਸ ਦਿੰਦੇ ਹਾਂ ਕਿ ਤੇਰ੍ਹਵਾਂ ਰੋਜ਼ ਫੈਸਟੀਵਲ ਹੈ, ਨੌਂ ਤਰੀਕ ਤੋਂ ਲੈ ਕੇ ਗਿਆਰਾਂ ਫਰਵਰੀ ਤੱਕ ਚੱਲਣਾ ਹੈ। ਸੋ ਅੱਜ ਦਸ ਫਰਵਰੀ ਹੈ, ਕੱਲ੍ਹ ਦੇ ਦਿਨ ਕਲਚਰਲ ਪ੍ਰੋਗਰਾਮ ਵੀ ਇੱਥੇ ਵੇਖਣ ਨੂੰ ਮਿਲ ਸਕਦੇ ਆ। ਫਿਲਹਾਲ ਜੇ ਰੋਜ਼ ਫੈਸਟੀਵਲ ਦੀ ਗੱਲ ਕਰੀਏ ਤਾਂ ਕਹਿ ਸਕਦੇ ਹਾਂ ਕਿ ਆਪ ਆਪ ਮੁਹਾਰੇ ਦਿਮਾਗ ਦੇ ਵਿੱਚ ਇੱਕ ਗੱਲ ਆ ਜਾਂਦੀ ਹੈ ਕਿ ਬਸੰਤ ਰੁੱਤ ਆਈ ਹੈ, ਖਿਲਾਵ ਜਿਹੜਾ ਹੋਇਆ ਹੈ, ਪਰੁੰਬਲਾਂ ਫੁੱਟੀਆਂ ਨੇ ਤੇ ਰੰਗ ਬਰੰਗੇ ਫੁੱਲ ਜਿਹੜੇ ਆ ਇੱਥੇ ਪ੍ਰਦਰਸ਼ਨੀ ਲੱਗੀ ਹੈ। ਇਕੱਲੀ ਫੁੱਲਾਂ ਦੀ ਨਹੀਂ, ਕਹਿ ਸਕਦੇ ਕਿ ਹੋਰ ਵੀ ਕਲਾ ਪ੍ਰਦਰਸ਼ਨੀਆਂ ਲੱਗੀਆਂ, ਚਾਹੇ ਪੇਂਟਿੰਗ ਦੀ ਗੱਲ ਹੋਵੇ, ਚਾਹੇ ਕਹਿ ਸਕਦੇ ਹਾਂ ਪੈਨ ਦੇ ਨਾਲ ਪੇਂਟਿੰਗ ਹੋਵੇ, ਸਕੈਚ ਪੇਂਟਿੰਗ ਹੋਵੇ ਜਾਂ ਫੈਵੀਕੋਲ ਦੀ ਪੇਂਟਿੰਗ, ਫੋਟੋਗ੍ਰਾਫੀ, ਹਰੇਕ ਤਰ੍ਹਾਂ ਦੀ ਜਿਹੜੀ ਪ੍ਰਦਰਸ਼ਨੀ ਇਸ ਫੈਸਟੀਵਲ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਜੋ ਬੱਚਿਆਂ ਦੇ ਜਿਹੜੇ ਆ ਉਹ ਵੀ ਕੰਪੀਟੀਸ਼ਨ ਇੱਥੇ ਕਰਵਾਏ ਜਾ ਰਹੇ ਨੇ, ਪੰਘੂੜੇ ਵਗੈਰਾ ਲੱਗੇ ਨੇ, ਲੋਕ ਨਾਚ ਜਿਹੜੇ ਪ੍ਰਸਿੱਧ ਵੱਖਰੇ ਵੱਖਰੇ ਰਾਜਾਂ ਦੇ ਉਹ ਵੀ ਇੱਥੇ ਵੇਖਣ ਨੂੰ ਮਿਲ ਸਕਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਸਾਹਮਣੇ ਆ। ਲੋਕ ਜੇ ਕਹੀਏ ਇਕੱਲੀ ਯੂਨੀਵਰਸਿਟੀ ਤੋਂ ਨਹੀਂ, ਪੂਰੇ ਪੰਜਾਬ ਤੋਂ ਜਾਂ ਦੂਸਰੀਆਂ ਦੇਸ਼ਾਂ ਤੋਂ ਵੀ ਲੋਕ ਜਿਹੜੇ ਆ ਇੱਥੇ ਇਸ ਫੈਸਟੀਵਲ ਦੇ ਵਿੱਚ ਪਹੁੰਚਦੇ ਨੇ। ਸੋ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਵੀ ਇੱਥੇ ਵੇਖਣ ਨੂੰ ਮਿਲ ਸਕਦੇ ਨੇ, ਲੋਕ ਆਉਂਦੇ ਨੇ, ਸਟੂਡੈਂਟਸ ਤਾਂ ਆਏ ਹੀ ਨੇ ਤੇ ਜਿਹੜੇ ਲੋਕਲ ਏਰੀਏ ਦੇ ਲੋਕ ਨੇ ਉਹ ਵੀ ਆਏ ਨੇ ਤੇ ਨਾਲ ਹੀ ਦੂਸਰੀਆਂ ਸਟੇਟਾਂ ਦੇ ਲੋਕ ਵੀ ਇੱਥੇ ਇਹਨਾਂ ਪ੍ਰਦਰਸ਼ਨੀਆਂ ਨੂੰ ਵੇਖਣ ਆਏ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ ਯੂਥ ਕਹਿ ਸਕਦੇ ਹਾਂ ਰੋਜ਼ ਫੈਸਟੀਵਲ ਦੀਆਂ। ਚੰਡੀਗੜ੍ਹ Panjab University ਦੇ ਵਿੱਚ ਇਹ ਫੈਸਟੀਵਲ ਲੱਗਾ ਹੈ। ਸੋ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਸਟਾਲ ਲੱਗੇ ਨੇ, ਵੱਖਰੀ ਵੱਖਰੀ ਜਾਂ ਪੌਦਿਆਂ ਦੀ ਗੱਲ ਕਰ ਲਈਏ, ਕਲਾ ਦੀ ਗੱਲ ਕਰੀਏ, ਖਾਸ ਕਰਕੇ ਕਲਾ ਪ੍ਰਦਰਸ਼ਨੀਆਂ ਇੱਥੇ ਰੋਜ਼ ਫੈਸਟੀਵਲ ਦੇ ਵਿੱਚ ਲੱਗੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਪੇਂਟਿੰਗ ਜਿਹੜੀ ਆ ਸੁਕਾਈ ਜਾ ਰਹੀ ਹੈ, ਬਰੱਸ਼ ਪੇਂਟਸ ਜਿਹੜੇ ਇੱਥੇ ਤੁਹਾਡੇ ਸਾਹਮਣੇ ਹੈ। ਸੋ ਅਜਿਹੀਆਂ ਕਲਾਕ੍ਰਿਤੀਆਂ, ਅਜਿਹੀ ਕਲਾ ਪ੍ਰਦਰਸ਼ਨੀ ਇੱਥੇ ਵੇਖਣ ਨੂੰ ਮਿਲ ਰਹੀ ਹੈ। ਸੋ ਤੇਰ੍ਹਵਾਂ ਤੇਰ੍ਹਵਾਂ ਰੋਜ਼ ਫੈਸਟੀਵਲ ਚੰਡੀਗੜ੍ਹ Panjab University ਦੇ ਵਿੱਚ ਲੱਗਾ ਹੈ ਤੇ ਸੋ ਮੈਮ ਬਾਈਟ ਕਰਨ ਲੱਗੇ, ਸੋ ਗੱਲਬਾਤ ਕਰਦੇ ਹਾਂ। ਮੈਮ, ਰੋਜ਼ ਫੈਸਟੀਵਲ ਹੈ, ਵੈਸੇ ਦਿਮਾਗ ਦੇ ਵਿੱਚ ਗੱਲ ਆ ਜਾਂਦੀ ਹੈ ਰੋਜ਼ ਫੈਸਟੀਵਲ ਹੈ ਤਾਂ ਬਸੰਤ ਦੀਆਂ ਗੱਲਾਂ, ਫੁੱਲਾਂ ਦੀਆਂ ਗੱਲਾਂ, ਤੇ ਇਸ ਫੈਸਟੀਵਲ ਦੇ ਵਿੱਚ ਤੁਸੀਂ ਪ੍ਰਦਰਸ਼ਿਤ ਕਰ ਰਹੇ ਹੋ ਕਲਾ ਜਿਹੜੀ ਹੈ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ। ਅ, ਇਸ ਤਰ੍ਹਾਂ ਹੈ ਕਿ ਅ, ਪੰਜਾਬੀ ਚੱਲੇਗੀ।
ਹਾਂ ਹਾਂ ਪੰਜਾਬੀ ਮੈਮ।
अ, मेरा नाम गुरमीत गोल्डी और मैं अ, चंडीगढ़ की सीनियर आर्टिस्ट हूँ।
ਜੀ ਹੂੰ ਜੀ
अभी जो यहाँ देख रहे हो कि पीछे मेरे जो पेंटर्स हैं वो काम कर रहे हैं, वो सब सीनियर आर्टिस्ट हैं और हमें मौका मिला है यहाँ आकर के लोगों के बीच में अपना एक मैसेज देने के लिए।
ਜੀ ਜੀ
और क्योंकि रोज़ फेस्टिवल है तो एक बहुत कलरफुल होता है और बसंत से भी इसको रिलेट किया जा सकता है।
ਜੀ
बसंत पंचमी आने वाली है, है ना?
ਜੀ
तो एक रौनक वाला माहौल यहाँ पे बना हुआ है और एक आर्टिस्ट को और कुछ नहीं चाहिए होता, माहौल चाहिए होता है।
ਜੀ
तो ये ये मेरी पेंटिंग है और ये सभी कलाकार उसमें काम कर रहे हैं, तो बहुत अच्छा माहौल है, आप देख ही रहे हो।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ।
तो thank you so much.
ਤੇ ਦੇਖ ਸਕਦੇ ਹੋ ਕਿਵੇਂ ਬੜਾ ਸੱਚੀ ਅ, ਦੇ ਵਿੱਚ ਰੌਣਕ ਵਾਲਾ ਮਾਹੌਲ ਹੈ। ਤੁਸੀਂ ਦੇਖ ਸਕਦੇ ਹੋ ਅ, ਬੱਚਿਆਂ ਦੇ ਅ, ਕਹਿ ਲਈਏ ਕਿ ਮਨੋਰੰਜਨ ਦੇ ਲਈ ਵੀ ਇੱਕ ਅਲੱਗ ਤਰ੍ਹਾਂ ਦਾ ਮਾਹੌਲ ਇੱਥੇ ਵੇਖਣ ਨੂੰ ਮਿਲ ਸਕਦਾ ਹੈ। ਰੋਜ਼ ਫੈਸਟੀਵਲ ਬੇਸ਼ੱਕ ਬਸੰਤ ਰੁੱਤ ਦੀ ਗੱਲ ਕਰਦੇ, ਬਸੰਤ ਪੰਚਮੀ ਨੇੜੇ ਆ ਰਹੀ ਹੈ, ਪਰ ਜੇ ਗੱਲ ਕੀਤੀ ਜਾਵੇ ਰੋਜ਼ ਦੀ ਵੀ ਅ, ਕਹਿ ਲਈਏ ਕਿ ਰੰਗਾਂ ਦਾ ਖਲਾਵ ਹੈ, ਰੌਣਕ ਮੇਲਾ ਲੱਗਾ ਹੋਇਆ Panjab University ਦੇ ਵਿੱਚ। ਸੋ ਅੱਗੇ ਵੱਧਦੇ ਹਾਂ, ਤੁਹਾਨੂੰ ਅ, ਦਿਖਾਉਂਦੇ ਹਾਂ ਅ, ਕਿਵੇਂ ਅ, ਹਰੇਕ ਜਗ੍ਹਾ ਜਿਹੜੀ ਹੈ ਇੱਥੇ ਅ, ਕਿਵੇਂ ਲੱਤਾਂ ਲੰਬੇ ਲੰਬੇ ਬੰਦੇ, ਕਹਿ ਸਕਦੇ ਹਾਂ ਕਿ ਲੰਬੇ ਲੰਬੇ ਬੰਦੇ ਵੇਖਣ ਨੂੰ ਮਿਲ ਰਹੇ ਆ। ਕਲਾ ਹੈ ਬੱਚਿਆਂ ਦਾ ਮਨੋਰੰਜਨ ਵਾਸਤੇ, ਬੱਚੇ ਨਹੀਂ ਸਾਰਿਆਂ ਦਾ ਮਨੋਰੰਜਨ ਹੈ। ਰੋਜ਼ ਫੈਸਟੀਵਲ ਹੈ ਤੇ ਅ, ਵੱਖਰੇ ਵੱਖਰੇ ਅ, ਸਟੇਟਾਂ ਤੋਂ ਵੀ ਕਹਿ ਸਕਦੇ ਹਾਂ ਲੋਕ ਆਏ ਹੋਏ ਨੇ। ਲੋਕ ਨਾਚ ਵੀ ਤੁਹਾਨੂੰ ਦਿਖਾਵਾਂਗੇ, ਪੰਜਾਬ ਦਾ ਵੀ ਪ੍ਰਸਿੱਧ ਲੋਕ ਨਾਚ ਤੇ ਵੇਖਣ ਨੂੰ ਮਿਲਦਾ ਹੈ। ਅ, ਆਪਣੀ ਪੂਰੀ ਫੁੱਲ ਡਰੈਸ ਦੇ ਵਿੱਚ ਅ, ਨੌਜਵਾਨ ਜਿਹੜੇ ਨੇ ਆਪਣੇ ਆਪਣੇ ਸੱਭਿਆਚਾਰ ਨੂੰ ਪ੍ਰਦਰਸ਼ਿਤ ਕਰ ਰਹੇ ਨੇ। ਤੇ ਸੋ ਇਹ ਅ, ਤਸਵੀਰਾਂ ਨੇ ਰੋਜ਼ ਫੈਸਟੀਵਲ ਦੀਆਂ। ਚੰਡੀਗੜ੍ਹ Panjab University ਦੇ ਵਿੱਚ ਤੇਰ੍ਹਵਾਂ ਰੋਜ਼ ਫੈਸਟੀਵਲ ਲੱਗਾ ਹੋਇਆ, ਜਿੱਥੇ ਵੱਖਰੀ ਵੱਖਰੀ ਕਲਾ ਦਾ ਤੁਸੀਂ ਆਨੰਦ ਮਾਣ ਸਕਦੇ ਹੋ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਅ, ਰੋਜ਼ ਫੈਸਟੀਵਲ ਦੀਆਂ। ਤੇ ਜੀ, ਤੇ ਸਾਡੇ ਨਾਲ ਅ, ਇੱਥੇ ਅ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ,
ਅ, ਮੌਜੂਦ ਨੇ ਇੱਥੇ ਪਰਯ- ਪਰਯਟਕ ਕਹਿ ਸਕਦੇ ਹਾਂ, ਪ੍ਰਦਰਸ਼ਨੀ ਦਾ ਨਜ਼ਾਰਾ ਲੈਣ ਆਏ ਨੇ, ਰੋਜ਼ ਫੈਸਟੀਵਲ ਦੇ ਵਿੱਚ ਅ, ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਹਾਂ ਵੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਅ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਤਰਨਜੀਤ ਸਿੰਘ ਹੈ।
ਜੀ, ਰੋਜ਼ ਫੈਸਟੀਵਲ ਦੇ ਵਿੱਚ ਆਏ ਹੋ, ਕਿਹੋ ਜਿਹਾ ਮਾਹੌਲ ਲੱਗ ਰਿਹਾ?
ਇਹ ਕਾਫੀ ਵਧੀਆ ਮਾਹੌਲ ਹੈ ਇੱਥੇ। ਇੱਥੇ ਹਰ ਤਰੀਕੇ ਦੀ ਐਕਟੀਵਿਟੀਜ਼ ਹੈਗੀਆਂ, ਪੇਂਟਿੰਗ ਹੈ, ਡਰਾਇੰਗ ਹੈ, ਤੰਬੋਲਾ ਵੀ ਚੱਲ ਰਿਹਾ ਉੱਥੇ, ਤੇ ਅ- ਸਾਡੀ ਸਾਰਿਆਂ ਦੀ ਫੋਟੋਗ੍ਰਾਫਸ ਵੀ ਹੈਗੀਆਂ ਇੱਥੇ।
ਜੀ।
ਅਸੀਂ ਐਗਜ਼ੀਬਿਸ਼ਨ ਵੀ ਲਾਈ ਹੈ।
ਅੱਛਾ ਜੀ। ਜੀ, ਤੇ ਤੁਹਾਡੀ ਹੀ ਹੈ?
ਤੇ ਹਾਂ, ਮਤਲਬ ਹਾਂਜੀ, ਸਾਡੀ ਹੈ।
ਜੀ ਜੀ।
ਹਾਂਜੀ, ਤੇ ਬਸ ਉਹੀ ਦੇਖਣ ਆਏ ਸੀ।
ਤੇ ਤੇ ਕਿਵੇਂ ਦਾ ਮਾਹੌਲ ਹੈ, ਕਿਵੇਂ ਦਾ ਰੁਝਾਨ ਲੋਕਾਂ ਵੱਲੋਂ, ਜਾਂ ਕਹਿ ਲਈਏ ਕਿਵੇਂ ਦਾ ਰੁਝਾਨ ਵੇਖਣ ਨੂੰ ਮਿਲਦਾ ਇੱਥੇ?
ਇਹ ਬਹੁਤ ਵਧੀਆ ਜੀ, ਪੋਜ਼ਿਟਿਵਿਟੀ ਮਿਲਦੀ ਹੈ ਕਿਉਂਕਿ ਇਹ ਨੈਚੁਰਲ ਬਾਇਓਡਾਇਵਰਸਿਟੀ ਤੇ ਬੇਸਿਸ ਤੇ ਹੈ, ਤਾਂ ਜਿੱਥੇ ਬਾਇਓਡਾਇਵਰਸਿਟੀ ਆਉਂਦੀ, it's it's any which way is positive.
ਜੀ ਜੀ ਹੂੰ
ਤਾਂ ਇਸ ਕਰਕੇ ਅੱਡ ਅੱਡ ਤਰੀਕੇ ਦੀ ਫੋਟੋਗ੍ਰਾਫਸ ਲਿੱਤੀਆਂ ਨੇ ਲੋਕਾਂ ਨੇ, ਐਨੀਮਲਸ ਦੀ, ਸਕਾਈ ਦੀ, ਪਲਾਂਟਸ ਐਂਡ ਐਵਰੀਥਿੰਗ।
ਜੀ
ਤਾਂ ਇਸ ਕਰਕੇ ਥੋੜ੍ਹਾ ਵਧੀਆ ਲੱਗਦਾ ਪਰਸਪੈਕਟਿਵ ਲੋਕਾਂ ਦਾ ਦੇਖ ਕੇ।
ਜੀ ਬਿਲਕੁਲ। ਵੈਸੇ ਜੇ ਅ, ਗੱਲ ਕੀਤੀ ਜਾਵੇ ਰੋਜ਼ ਫੈਸਟੀਵਲ ਦੀ ਤੇ ਦਿਮਾਗ ਦੇ ਵਿੱਚ ਫੁੱਲਾਂ ਦਾ ਨਾਂ ਆਉਂਦਾ ਜੀ, ਅ, ਖਲਾਬ ਵੀ, ਰੰਗਾਂ ਦੀ ਗੱਲ ਆ ਜਾਂਦੀ ਵੀ ਰੌਣਕ ਮੇਲਾ।
ਹਾਂਜੀ ਹਾਂਜੀ।
ਸੋ ਰੋਜ਼ ਫੈਸਟੀਵਲ ਦੇ ਵਿੱਚ ਪ੍ਰਦਰਸ਼ਨੀ ਜਿਹੜੀ ਹੈ ਆਪਣੀ ਇਦਾਂ ਦੀ ਬਾਇਓਡਾਇਵਰਸਿਟੀ ਦੀ ਤੁਸੀਂ ਗੱਲ ਕਰਦੇ ਹੋ, ਸੋ ਅ, ਕਿਵੇਂ ਦਾ ਮੈਸੇਜ ਜਿਹੜਾ ਲੋਕਾਂ ਵੱਲ ਜਾਂਦਾ ਹੈ?
ਅਮ ਮੈਸੇਜ ਤਾਂ ਇਹੀ ਹੈਗਾ ਕਿ ਦੇਖੋ, ਐਵ- ਅ, ਜਿਵੇਂ ਨੈਚੁਰਲ ਬਾਇਓਡਾਇਵਰਸਿਟੀ ਨੇ ਆਰਗੇਨਾਈਜ਼ ਕੀਤਾ ਨਾ ਰੋਜ਼ ਫੈਸਟੀਵਲ, ਤਾਂ ਇਹ ਸਾਰਾ ਉਹ ਹੈ ਕਿ ਐਵਰੀਥਿੰਗ is colourful, ਰੰਗ ਸਾਰੇ ਤਰ- ਤਰਫ ਹੈਗਾ, ਹੈ ਨਾ?
ਹੂੰ
ਜ- ਕਈਆਂ ਨੇ ਇੱਥੇ ਬਲੈਕ ਐਂਡ ਵਾਈਟ ਫੋਟੋਗ੍ਰਾਫਸ ਵੀ ਪਾਈਆਂ ਨੇ ਇੱਥੇ, ਉਹ ਵੀ ਹੈ ਨਾ, ਤਾਂ ਉਹਦੇ ਵਿੱਚ ਵੀ ਰੰਗ ਹੈ।
ਜੀ
ਤਾਂ everything is colourful environment, light environment ਹੈ ਸਾਰਾ, ਤੇ ਉਹ ਮੈਸੇਜ ਤਾਂ ਉਹੀ ਹੈ ਮੇਨ।
ਜੀ, ਬਹੁਤ ਬਹੁਤ ਧੰਨਵਾਦ
ਹਾਂਜੀ ਹਾਂਜੀ।
ਦੇਖੋ, ਤੁਹਾਡੇ ਨੂੰ ਇਹ ਆਮ ਚੀਜ਼ਾਂ 'ਚ ਨਹੀਂ ਮਿਲਣਗੀਆਂ ਚੀਜ਼ਾਂ ਤੇ ਬੜਾ ਰੇਅਰ ਹੈ।
ਜੀ।
ਤੁਸੀਂ ਦੇਖੋ ਹੁਣ ਇਹ ਜਿਸ ਤਰ੍ਹਾਂ ਇਹ ਬਟਰਫਲਾਈ ਦਾ ਹੀ ਦੇਖੋ, ਕਿਸ ਤਰ੍ਹਾਂ ਸਟੇਜੇਸ ਇਨ ਲਾਈਫ ਹੈ।
ਹੂੰ
ਕਿਉਂ ਫਿਰ ਤੁਸੀਂ ਉੱਥੇ ਦੇਖੋ, ਡਿਊ ਡ੍ਰੌਪਸ ਦੇਖੋ ਗ੍ਰੀਨਰੀ ਵਿੱਚ, ਤੁਸੀਂ ਸ਼ੇਡਸ ਆਫ ਗ੍ਰੀਨਸ ਦੇਖੋ, ਅੰਦਰ ਤੁਸੀਂ ਦੇਖੋਗੇ ਤੇ ਚਮੇਲੀਅਨ ਹੈਗੀ, ਜਿਸ ਤਰ੍ਹਾਂ ਉਸਦੇ ਰੰਗ ਬਦਲਦੇ ਹੋਏ ਕਿੰਨਾ ਬਿਊਟੀਫੁਲ ਦਿਖ ਰਹੀ ਹੈ।
ਜੀ ਹੂੰ ਜੀ ਜੀ
ਤੁਸੀਂ ਆਮ ਲਾਈਫ ਵਿੱਚ ਕਿੱਥੇ ਦੇਖਦੇ ਹੋ? ਹੁਣ ਤੁਸੀਂ ਦੇਖਦੇ ਨਹੀਂ, ਹੁਣ ਇਤਨੀ ਬਿਲਡਿੰਗਸ ਹੋ ਗਈ, ਗ੍ਰੀਨਰੀ ਵੀ ਖਤਮ ਹੋ ਗਈ ਹੈ।
ਜੀ
So it's very nice thing. ਉਸ ਪਾਸ ਦੇਖੋ ਗ੍ਰੀਨਰੀ ਹੈ, ਇੱਥੇ ਦੇਖੋ ਫੋਟੋਗ੍ਰਾਫੀ ਹੈ, ਸੋ ਇੰਜੋਇੰਗ it, ਹੈ ਨਾ?
ਤੇ ਬੜਾ ਰ- ਰੌਣਕ ਵਾਲਾ ਮਾਹੌਲ ਹੈ ਬੜਾ।
ਹਾਂਜੀ, ਫਿਰ ਦੇਖ ਸਾਰੇ ਹੈਗੇ ਔਰ ਸਾਰਿਆਂ ਵਾਸਤੇ ਆਲ ਏਜ ਗਰੁੱਪ ਦਾ ਹੈਗਾ।
ਹਾਂਜੀ, ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਦੇ ਵੀ ਜਿਹੜੇ ਇੱਥੇ।
ਮੈਂ ਦੇਖ ਰਹੀ ਹਾਂ ਉੱਥੇ ਲੇਡੀਜ਼ ਵਾਸਤੇ ਤੰਬੋਲਾ ਵੀ ਹੈਗਾ, ਕੱਲ ਪੇਂਟਿੰਗ ਦਾ ਉੱਥੇ ਦਿਖਾ ਰਹੇ ਸਨ।
ਜੀ
ਫਿਰ ਇੱਥੇ ਹੁਣ ਹੁਣੇ ਢੋਲ ਵੱਜ ਰਹੇ ਨੇ, ਜਿਸ ਤਰ੍ਹਾਂ ਨਾਈਸ ਐਟਮੋਸਫੇਅਰ ਹੈਗਾ, positivity, and we all want positivity ਆ ਇਹਦੇ ਵਾਸਤੇ ਦਾ।
ਜੀ ਬਹੁਤ ਬਹੁਤ ਧੰਨਵਾਦ ਮੈਡਮ। ਤੇ ਦੇਖ ਸਕਦੇ ਹੋ ਕਿ ਤਸਵੀਰਾਂ ਪ੍ਰਦਰਸ਼ਨੀ ਕਹਿ ਸਕਦੇ ਵੀ ਇੱਕ ਹਰੇਕ ਜਗ੍ਹਾ ਦੇ ਵਿੱਚ ਰੰਗ, ਜੇ ਵੇਖਣ ਵਾਲੇ ਦੀ ਜੇ ਗੱਲ ਕਰੀਏ, ਨਿਗਾਹ ਦੀ ਗੱਲ ਕਰੀਏ, ਤੇ ਹਰੇਕ ਜਗ੍ਹਾ ਦੇ ਵਿੱਚ ਰੰਗ ਤੁਹਾਨੂੰ ਦੇਖ ਸਕਦੇ ਨੇ। ਤੇ ਗੱਲਬਾਤ ਕਰਦੇ ਹਾਂ ਜੀ। ਹਾਂ, ਦੇਖੋ ਇੱਧਰ ਤੁਹਾਨੂੰ ਇੱਕ ਸਭ ਤੋਂ ਛੋਟੀ ਉਮਰ ਦਾ ਆਰਟਿਸਟ ਵੀ ਦਿਖਾ ਸਕਦਾ, ਦੇਖੋ ਤੁਹਾਡੇ ਸਾਹਮਣੇ ਹੈ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਵੀ ਕਿਵੇਂ ਆਪਣੀ ਕਲਾ ਨੂੰ ਲੈ ਕੇ ਯੂਥ ਰੋਜ਼ ਫੈਸਟੀਵਲ ਦੇ ਵਿੱਚ ਪਹੁੰਚੇ ਹੋਏ ਨੇ। ਤੇ ਪੇਂਟਰ ਨੇ, ਛੋਟੀ ਜਿਹੀ ਉਮਰ ਦੇ ਪੇਂਟਰ ਨੇ, ਤੇ ਗੱਲਬਾਤ ਕਰਦੇ ਹਾਂ। ਕਿੰਨੀ ਉਮਰ ਹੈ ਜੀ ਬੱਚੀ ਦੀ?
ਬੱਚੀ ਦੀ ਇਹਨਾਂ ਦੀ ਤਿੰਨ ਸਾਲ ਹੈਗੀ ਹੈ ਔਰ ਚਾਰ ਸਾਲ ਹੈਗੀ ਹੈ।
ਅੱਛਾ,
ਤੇ ਟੈਲ ਯੋਰ ਨੇਮ।
ਮਾਹਿਰਾ।
ਔਰ ਕੱਲ ਇਸਨੇ ਇਹ ਪੇਂਟਿੰਗਸ ਬਣਾਈਆਂ ਹੈਗੀਆਂ ਨੇ, ਇਹ ਵਾਲੀਆਂ, ਇਹ ਬੈਲੂਨ ਦੇ ਨਾਲ ਬਣਾਈਆਂ ਹੈਗੀਆਂ ਨੇ ਇਸਨੇ।
ਜੀ
ਫਿਰ ਇਹ ਡਾਇਰੈਕਟਲੀ ਪੇਂਟ ਇਹਦੇ ਉੱਤੇ ਰੱਖ ਕੇ ਨਾ ਕੈਨਵਸ ਦੇ ਉੱਤੇ, ਤੇ ਉਸ ਤੋਂ ਬਾਅਦ ਦੂਸਰਾ ਕੈਨਵਸ ਇਹਦੇ ਉੱਤੇ ਕਰਕੇ ਇੰਝ, ਤੇ ਇਹ ਵਾਲਾ ਇਹਨੂੰ ਰਿਫਲੈਕਸ਼ਨ ਸਟਾਈਲ ਕਹਿੰਦੇ ਹੈਗੇ ਨੇ।
ਜੀ ਜੀ
ਫਿਰ ਉਸ ਤੋਂ ਬਾਅਦ ਅੱਜ ਇਸ ਪੇਂਟ ਦੇ ਨਾਲ ਕਰ ਰਹੀ ਹੈ, ਇਹ ਵੀ ਰਿਫਲੈਕਸ਼ਨ ਸਟਾਈਲ। ਇਹ ਕੱਲ ਡੈਮੋਨਸਟ੍ਰੇਸ਼ਨ ਇੱਥੇ ਦਿੱਤੀ ਹੈਗੀ ਸੀ ਇਹਨੇ ਸਾਰਿਆਂ ਨੂੰ ਨਾ।
ਜੀ
ਤੇ ਇਹ ਵੀ ਜਿਸ ਤਰ੍ਹਾਂ ਕੀਤੀਆਂ ਹੋਈਆਂ ਨੇ, ਇਹ ਸਾਰੀਆਂ ਇੱਥੇ ਕੱਲ ਡੈਮੋਨਸਟ੍ਰੇਟ ਕੀਤੀਆਂ ਨੇ। ਇੱਥੇ ਲੋਕਾਂ ਨੂੰ ਸਮਝਾਇਆ ਕਿ ਕਿਸ ਤਰ੍ਹਾਂ ਕਰੀਦਾ ਹੁੰਦਾ, ਕਿਸ ਤਰ੍ਹਾਂ ਨਹੀਂ ਕਰੀਦਾ ਹੁੰਦੀ, ਕਿਹੜੀ ਚੀਜ਼ ਨੂੰ ਕਿੰਜ ਅਪਲਾਈ ਕਰੋ, ਕਿਸ ਤਰ੍ਹਾਂ ਨਹੀਂ ਅਪਲਾਈ ਕਰੋ।
ਜੀ। ਇੰਨੀ ਛੋਟੀ ਉਮਰ ਦੇ ਵਿੱਚ ਕਲਾ ਦੀ ਮਾਲਕ ਹੈ ਬੱਚੀ।
ਹਾਂ
ਤੇ ਇਸ ਫੈਸਟੀਵਲ ਦੇ ਵਿੱਚ ਹੋਰ ਵੀ ਛੋਟੀ ਛੋਟੀ ਉਮਰ ਦੇ ਬੜੇ ਬੱਚੇ ਆਏ ਹੋਏ ਸੀਗੇ, ਤੇ ਕਿਸੇ ਨਾਲ ਹੋਈ ਵਾਰਤਾਲਾਪ?
ਹਾਂ ਹਾਂ
ਬੱਚਿਆਂ ਨੂੰ ਮੈਸੇਜ ਇੱਕ ਜਾਂਦਾ ਹੈ।
ਆ ਹਾਲੇ ਤੱਕ ਤੇ ਜਿਹੜੇ ਆਂਦੇ ਪਏ ਨੇ ਇੱਥੇ ਬੱਚੇ, ਉਹੀ ਦੇਖ ਕੇ ਤੇ ਨਾਲੇ ਥੋੜਾ ਜਿਹਾ ਉਹਨਾਂ ਨੂੰ ਵੀ ਕਰਾਇਆ ਕੱਲ ਕੇ ਵੀ ਕਿਸ ਤਰੀਕੇ ਨਾਲ ਕਰੀਦਾ।
ਜੀ ਜੀ
ਉੱਤੇ ਫਿਰ ਵੱਡੇ ਤੋਂ ਵੱਡੇ ਸੀਨੀਅਰ ਆਰਟਿਸਟ ਵੀ ਕਈ ਆਏ ਹੈਗੇ ਨੇ ਜਾਂ ਕਿ ਸੀਨੀਅਰ ਸਿਟੀਜ਼ਨਸ ਵੀ ਆਏ ਹੈਗੇ, ਉਹ ਵੀ ਦੇਖ ਕੇ ਗਏ।
ਜੀ,
ਹੁਣ ਇੱਥੇ ਤੁਸੀਂ ਦੇਖੋਗੇ, ਇਹਦਾ ਨਾਮ ਵੀ ਪੂਰਾ ਮੈਂਸ਼ਨ ਹੋਇਆ ਹੋਇਆ ਹੈ ਕਿ ਕਿ ਇਸ ਵੇਲੇ she is internationally recognized and she is going to be honoured in Shimla.
ਕੀ ਬਾਤ ਹੈ, Congratulation for that.
Thank you.
Thank you ma'am, thank you very much. ਤੋ ਦੇਖ ਸਕਦੇ ਹੋ ਕਿ ਛੋਟੀ ਜਿਹੀ ਬੱਚੀ ਹੈ, ਚਾਰ ਸਾਲ ਉਮਰ ਦੱਸੀ ਜਾ ਰਹੀ ਹੈ, ਤੇ ਰਿਫਲੈਕਸ਼ਨ ਆਰਟ ਦੀ ਵੀ ਗੱਲ ਕਰੀਏ ਤੇ ਉਹ ਉਹ ਵੀ ਇੱਕ ਪ੍ਰਦਰਸ਼ਿਤ ਕੀਤੀ ਹੈ। ਬੜਾ ਸੋਹਣਾ ਆਰਟ ਹੈ ਬੱਚੀ ਦਾ। ਅੱਗੇ ਵੱਧਦੇ ਹਾਂ ਤੇ ਦੇਖ ਸਕਦੇ ਹੋ ਰੰਗ ਬਰੰਗੀਆਂ ਰੌਣਕਾਂ, ਰੰਗ ਬਰੰਗੇ ਫੁੱਲ ਇੱਥੇ ਵੇਖਣ ਨੂੰ ਮਿਲ ਸਕਦੇ ਨੇ ਤੁਹਾਨੂੰ। ਪੂਰਾ ਜਿਹੜਾ ਰੋਜ਼ ਫੈਸਟੀਵਲ ਦਿਖਾ ਰਹੇ ਹਾਂ ਅਸੀਂ ਆਪਣੇ ਚੈਨਲ ਦੇ ਜ਼ਰੀਏ। ਸੋ ਕਿਵੇਂ ਦਾ ਤੁਹਾਨੂੰ ਲੱਗ ਰਿਹਾ ਹੈ ਪ੍ਰੋਗਰਾਮ, ਸਾਨੂੰ ਜ਼ਰੂਰ ਉਹ ਵੀ ਆਪਣੀਆਂ ਟਿੱਪਣੀਆਂ ਵੀ ਸਾਂਝੀਆਂ ਕਰਨੀਆਂ। ਸੋ ਪਹੁੰਚੇ ਹਾਂ ਰੋਜ਼ ਫੈਸਟੀਵਲ ਚੰਡੀਗੜ੍ਹ Panjab University ਦੇ ਵਿੱਚ। ਤੇਰ੍ਹਵਾਂ ਤੇਰ੍ਹਵਾਂ ਰੋਜ਼ ਫੈਸਟੀਵਲ ਹੈ ਤੇ ਨੌ ਤੋਂ ਲੈ ਕੇ ਗਿਆਰਾਂ ਫਰਵਰੀ ਤੱਕ ਇਹ ਰੋਜ਼ ਫੈਸਟੀਵਲ ਚੱਲੇਗਾ।
ਤੇ ਦੇਖ ਸਕਦੇ ਹੋ ਕਲਾ ਪ੍ਰਦਰਸ਼ਨੀਆਂ ਜਿਹੜੀਆਂ ਹੈ ਤੁਹਾਡੇ ਸਾਹਮਣੇ ਹੈ। ਹਰੇਕ ਤਰ੍ਹਾਂ ਦੀ ਕਲਾ ਤੁਹਾਨੂੰ ਇੱਥੇ ਵੇਖਣ ਨੂੰ ਮਿਲੇਗੀ। ਜੇ ਕਰੀਏ ਕਹਿ ਸਕਦੇ ਹਾਂ ਕਿ ਫੋਟੋਗ੍ਰਾਫੀ ਤੋਂ ਲੈ ਕੇ ਜਾਂ ਚਿੱਤਰਕਾਰੀ ਨੂੰ ਲੈ ਕੇ ਹਰੇਕ ਚੀਜ਼ ਤੁਹਾਨੂੰ ਇੱਥੇ ਵੇਖਣ ਨੂੰ ਮਿਲੇਗੀ। ਪੇਂਟ ਨੂੰ ਲੈ ਕੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਪੇਂਟ, ਤਿੰਨ ਤੋਂ ਚਾਰ ਸਾਲ ਦੀ ਬੱਚੀ ਹੈ ਜਿਹਨੇ ਇੰਨਾ ਇੰਨੀ ਸੋਹਣੀ ਜਿਹੜੀ ਕਲਾ ਆਪਣੀ ਦਿਖਾਈ ਹੈ। ਸੋ ਤੁਹਾਡੇ ਸਾਹਮਣੇ ਤਸਵੀਰਾਂ ਹੈ, ਲੋਕ ਨਾਚ ਹੈ ਜੀ, ਤੁਹਾਡੇ ਸਾਹਮਣੇ ਹੈ ਲੋਕ ਨਾਚ ਹੈ, ਢੋਲ ਵੱਜ ਰਿਹਾ ਹੈ। ਸੋ ਲੋਕ ਵੀ ਜਿਹੜੇ ਖੜੇ ਹੋ ਦੇਖ ਰਹੇ ਆ ਡਾਂਸ। ਸੋ ਕਹਿ ਲਈਏ ਕਿ ਮਨੋਰੰਜਨ ਦੇ ਪੂਰੇ ਸਾਧਨ ਰੋਜ਼ ਫੈਸਟੀਵਲ ਦੇ ਵਿੱਚ ਵੇਖਣ ਨੂੰ ਮਿਲ ਰਹੇ ਨੇ। ਰੌਣਕਾਂ ਲੱਗੀਆਂ ਹੋਈਆਂ, ਰੋਜ਼ ਫੈਸਟੀਵਲ ਹੈ, ਬਹਾਰ ਹੈ, ਪੰਚ ਬਸੰਤ ਪੰਚਮੀ ਦੀ ਗੱਲ ਕਰੀਏ ਤੇ ਪੂਰੀਆਂ ਰੌਣਕਾਂ ਇੱਥੇ ਵੇਖਣ ਨੂੰ ਮਿਲ ਰਹੀਆਂ। ਲੋਕ ਪੂਰਾ ਆਨੰਦ ਮਾਣ ਰਹੇ ਨੇ ਇਸ ਫੈਸਟੀਵਲ ਦੇ ਵਿੱਚ। ਤੇ ਤੁਹਾਨੂੰ ਅੱਗੇ ਥੋੜੀ ਦੇਰ ਦੇ ਵਿੱਚ ਅਸੀਂ ਉਹ ਸਾਰੇ ਫੁੱਲ ਵੀ, ਜੇ ਗੱਲ ਕਰੀਏ ਰੋਜ਼ ਫੈਸਟੀਵਲ ਦੀ ਤਾਂ ਤੁਹਾਨੂੰ ਉਹ ਸਾਰੇ ਫੁੱਲ ਵੀ ਅਸੀਂ ਵਿਖਾਵਾਂਗੇ, ਰੰਗ ਬਰੰਗੇ ਫੁੱਲ ਜਿਨ੍ਹਾਂ ਦੇ ਸ਼ਾਇਦ ਅਸੀਂ ਕਦੀ ਨਾਮ ਵੀ ਕਹਿ ਸਕਦੇ ਹਾਂ ਕਿ ਕਦੀ ਨਹੀਂ ਸੁਣੇ ਹੋਣਗੇ। ਇੰਨੇ ਇੰਨੇ ਸੋਹਣੇ ਫੁੱਲ ਗੁਲਦਸਤੇ ਇੱਥੇ ਵੇਖਣ ਨੂੰ ਮਿਲਦੇ ਨੇ। ਲੋਕ ਤਸਵੀਰਾਂ ਲੈ ਰਹੇ ਨੇ ਆ ਕੇ ਇੱਥੇ, ਜਿਵੇਂ ਕਹਿ ਲਈਏ ਕਿ ਇੱਕ ਪੂਰੀ ਤਰ੍ਹਾਂ ਦੀ ਡੈਕੋਰੇਸ਼ਨ, ਇੱਕ ਫੋਟੋ ਸਪੋਟ ਬਣਿਆ ਹੋਇਆ। ਤਸਵੀਰਾਂ ਤੁਹਾਡੇ ਸਾਹਮਣੇ, ਲੋਕ ਆਪਣੀ ਜਿਹੜੀ ਕਲਾ ਨੂੰ ਪ੍ਰਦਰਸ਼ਿਤ ਕਰ ਰਹੇ ਨੇ। ਵੱਖਰੇ ਵੱਖਰੇ ਰਾਜਾਂ ਤੋਂ ਪਹੁੰਚੇ ਹੋਏ ਨੇ, ਵੱਖਰੇ ਵੱਖਰੇ ਇੰਸਟੀਚਿਊਟਸ ਤੋਂ ਪਹੁੰਚੇ ਹੋਏ ਨੇ। ਸੋ ਜੇ ਗੱਲ ਕੀਤੀ ਜਾਵੇ ਇਕੱਲਾ ਰੋਜ਼ ਫੈਸਟੀਵਲ ਨਹੀਂ, ਇਸ ਰੋਜ਼ ਫੈਸਟੀਵਲ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਕਹਿ ਲਈਏ ਕਿ ਪ੍ਰਦੂਸ਼ਣ ਤੋਂ ਬਚਾਉਣ ਲਈ, ਪ੍ਰਦੂਸ਼ਣ ਘੱਟ ਕਰਨ ਲਈ, Globalwarming ਇੱਕ ਵੱਡਾ ਮਸਲਾ ਹੈ ਤੇ ਉਹਦੇ ਉੱਤੇ ਵੀ ਇੱਕ ਨੁੱਕੜ ਨਾਟਕ ਦੇ ਜ਼ਰੀਏ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਸੋ ਫਿਲਹਾਲ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਕਹਿ ਸਕਦੇ ਹਾਂ ਕਿ ਦਿਖਾ ਸਕਦੇ ਹਾਂ, ਪਹਿਲਾਂ ਵੀ ਦੱਸਿਆ ਸੀ ਕਿ ਰੋਜ਼ ਫੈਸਟੀਵਲ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਰੰਗ, ਤਰ੍ਹਾਂ ਤਰ੍ਹਾਂ ਦੀਆਂ ਕਲਾਕ੍ਰਿਤੀਆਂ ਵੇਖਣ ਨੂੰ ਮਿਲ ਰਹੀਆਂ। ਨੁੱਕੜ ਨਾਟਕ ਜ਼ਰੀਏ ਲੋਕ ਨਸ਼ੇ ਤੋਂ ਜਾਗਰੂਕ ਕਰ ਰਹੇ ਨੇ, ਨਸ਼ੇ ਤੋਂ ਬਚਾਉਣ ਲਈ ਜਾਗਰੂਕ ਕਰ ਰਹੇ ਨੇ। ਸਿਰਫ ਇਹਨਾਂ ਨਹੀਂ, ਹੁਣ ਤੁਹਾਡੇ ਸਾਹਮਣੇ ਲੋਕ ਨਾਚ ਹੈ, ਦੇਖ ਸਕਦੇ ਹੋ, ਮਨੋਰੰਜਨ ਜਿਹੜਾ ਹੈ ਲੋਕਾਂ ਦਾ ਚੱਲ ਰਿਹਾ ਹੈ ਜੋ ਯੂਥ ਇੱਥੇ ਰੋਜ਼ ਫੈਸਟੀਵਲ ਦੇ ਵਿੱਚ ਪਹੁੰਚੇ ਨੇ। ਸੋ ਵੱਡੀ ਗੱਲ ਇਹ ਹੈ ਕਿ ਇਸ ਰੋਜ਼ ਫੈਸਟੀਵਲ ਦੇ ਵਿੱਚ ਕੋਈ ਉਮਰ ਦਾ ਨਹੀਂ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਸੀਨੀਅਰ ਸੀਨੀਅਰ ਸਿਟੀਜ਼ਨ ਵੀ ਜਿਹੜੇ ਇੱਥੇ ਮੌਜੂਦ ਨੇ। ਵੇਖ ਸਕਦੇ ਹਾਂ ਛੋਟੇ ਛੋਟੇ ਬੱਚੇ ਇੱਥੇ ਆਏ ਹੋਏ ਨੇ। ਤਸਵੀਰਾਂ ਵੀ ਜੋ ਨੌਜਵਾਨਾਂ ਵੱਲੋਂ ਤਸਵੀਰਾਂ ਲਈਆਂ ਜਾ ਰਹੀਆਂ ਨੇ। ਫੁੱਲਾਂ ਦੇ ਕੋਲ ਇੱਕ ਪ੍ਰੋਪਰ ਸਪੋਰਟ ਹੈ, ਉਹਨਾਂ ਦੇ ਸਾਹਮਣੇ ਬਹਿ ਕੇ ਵੀ। ਰੰਗਾਂ ਦੀ ਜੇ ਗੱਲ ਕਰੀਏ ਤੇ ਖਿੜੇ ਹੋਏ ਫੁੱਲ ਨੇ। ਫੁੱਲਾਂ ਦੇ ਵੀ ਜੇ ਗੱਲ ਕਰੀਏ ਕਿ ਸਾਰਿਆਂ ਨੂੰ ਤਕਰੀਬਨ ਗੁਲਾਬ ਦਾ, ਚਮੇਲੀ ਦਾ, ਇਹੋ ਜਿਹੇ ਫੁੱਲ ਜਿਨ੍ਹਾਂ ਦੇ ਨਾਮ ਦਿਮਾਗ ਦੇ ਵਿੱਚ ਆਉਂਦੇ ਨੇ ਮੇਨਲੀ। ਸੋ ਹੁਣ ਤੁਹਾਡੇ ਸਾਹਮਣੇ ਤਸਵੀਰਾਂ ਕਿ ਬਹਾਰ ਦੀ ਰੁੱਤ ਹੈ, ਬਸੰਤ ਰੁੱਤ ਹੈ ਤੇ ਖਿਲੇ ਹੋਏ ਫੁੱਲ, ਸ਼ਾਇਦ ਨਾਮ ਬਹੁਤਿਆਂ ਦੇ ਨਾਮ ਵੀ ਸਾਨੂੰ ਲੋਕਾਂ ਨੂੰ ਨਹੀਂ ਪਤਾ ਹੁੰਦੇ, ਪਰ ਇੱਥੇ ਫਿਲਹਾਲ ਯੂਨੀਵਰਸਿਟੀ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ। ਉੱਤੇ ਚਿੱਟ ਲੱਗੀ ਹੋਈ ਹੈ ਤੇ ਤੁਹਾਡੇ ਸਾਹਮਣੇ ਹੈ, ਤੁਹਾਨੂੰ ਦੱਸ ਦਿੰਨੇ ਆ ਰੋਜ਼ ਫੈਸਟੀਵਲ ਲਿਖਿਆ ਹੋਇਆ। ਇਹਨਾਂ ਦੇ ਵੀ ਕੰਪੀਟੀਸ਼ਨ ਹੋਇਆ Panjab University ਦੇ ਵਿੱਚ, ਇਹਨਾਂ ਦੇ ਵੀ ਕੰਪੀਟੀਸ਼ਨ ਹੋਇਆ। ਉੱਤੇ ਦੇਖ ਸਕਦੇ ਆ entry number, class number, class E section ਪੱਚੀ, ਸੋ ਪ੍ਰਾਈਜ਼ ਆ, ਸੈਕਿੰਡ ਪ੍ਰਾਈਜ਼ ਆ, ਐਦਾਂ ਦੇ ਕੰਪੀਟੀਸ਼ਨ ਹੋਏ ਨੇ ਫੁੱਲਾਂ ਦੇ ਇਸ ਫੈਸਟੀਵਲ ਦੇ ਵਿੱਚ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਰੰਗ ਬਰੰਗੇ ਫਰੀ ਕੰਪੀਟੀਸ਼ਨ ਹੋਣਗੇ, ਚੋ ਜਿਹੜਾ ਸਭ ਤੋਂ ਵੱਧ ਜਾਂ ਪਸੰਦ ਆਇਆ ਜਾਊਗਾ, ਸਰਵੇ ਹੋਵੇਗਾ। ਤੇ ਦੇਖ ਸਕਦੇ ਆ ਸੀਨੀਅਰ ਸਿਟੀਜ਼ਨ ਵੀ ਜਿਹੜਾ ਇਹਦੇ ਇਹਨਾਂ ਫੁੱਲਾਂ ਨੂੰ ਇੱਥੇ ਇਸ ਮਾਹੌਲ ਦੇ ਵਿੱਚ ਆਨੰਦ ਲੈ ਰਹੇ ਨੇ। ਛੋਟੇ ਬੱਚਿਆਂ ਤੋਂ ਲੈ ਕੇ ਕਹਿ ਲਈਏ ਕਿ ਹਰ ਵਰਗ ਦਾ ਜੇ ਕਹੀਏ ਇਨਸਾਨ ਇੱਥੇ ਮੌਜੂਦ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਸਾਹਮਣੇ ਹੈ ਤੇ ਫੁੱਲ ਤੁਹਾਨੂੰ ਦਿਖਾ ਰਹੇ ਹਾਂ। ਲੋਕ ਇਸ ਰੋਜ਼ ਫੈਸਟੀਵਲ ਦੇ ਵਿੱਚ ਪਹੁੰਚੇ ਨੇ। ਇਸ ਰੋਜ਼ ਫੈਸਟੀਵਲ ਦੇ ਇਕੱਲੇ ਫੁੱਲ ਨਹੀਂ, ਹੋਰ ਵੀ ਕਲਾ ਦੀਆਂ ਜੇ ਗੱਲਾਂ ਕਰੀਏ, ਕਲਾ ਪ੍ਰਦਰਸ਼ਨੀਆਂ ਲੱਗੀਆਂ ਨੇ, ਬੱਚਿਆਂ ਦੇ ਕੰਪੀਟੀਸ਼ਨ ਹੋ ਰਹੇ ਨੇ, ਨੁੱਕੜ ਨਾਟਕ ਹੋਣੇ ਹੋ ਰਹੇ ਨੇ। ਦੂਜੀ ਗੱਲ ਹੈ ਕਿ ਲੋਕ ਨਾਚ ਨੇ, ਹਰੇਕ ਸਟੇਟ ਦਾ ਸੱਭਿਆਚਾਰ ਨੂੰ ਪ੍ਰਦਰਸ਼ਿਤ ਕਰ ਰਹੇ ਨੇ ਲੋਕ, ਸੱਭਿਆਚਾਰ ਨੂੰ ਪ੍ਰਦਰਸ਼ਿਤ ਕਰ ਰਹੇ ਨੇ ਸਟੂਡੈਂਟ ਕਹਿ ਸਕਦੇ ਹਾਂ। ਤੇ ਜਿਹੜੇ ਇੱਥੇ ਵੱਡੀ ਗੱਲ ਇਹ ਹੈ ਕਿ ਤੁਹਾਨੂੰ ਇੱਥੇ ਪਹੁੰਚਣ ਲਈ ਕੋਈ ਪਾਸ ਜਾਂ ਕੋਈ ਐਂਟਰੀ ਫੀਸ ਨਹੀਂ ਲੱਗਦੀ, ਕੋਈ ਵੀ ਆ ਕੇ ਇੱਥੇ ਇਸ ਫੈਸਟੀਵਲ ਨੂੰ, ਇਸ ਪ੍ਰਦਰਸ਼ਨੀਆਂ ਨੂੰ, ਇਹਨਾਂ ਨੂੰ ਦੇਖ ਸਕਦਾ ਹੈ। ਦੇਖ ਸਕਦੇ ਹੋ ਫੁੱਲ, ਸੋਹਣੇ ਸੋਹਣੇ ਫੁੱਲ ਲੱਗੇ ਨੇ ਇਸ ਰੋਜ਼ ਫੈਸਟੀਵਲ ਦੇ ਵਿੱਚ। Panjabi University ਦੇ ਵਿੱਚ ਇਹ ਤੇਰ੍ਹਵਾਂ ਰੋਜ਼ ਫੈਸਟੀਵਲ ਹੈ। ਬੈਠੇ ਹੋ ਫੁੱਲਾਂ ਦੀ ਰਾਖੀ ਬੈਠੇ ਹੋ, ਤੇ ਕਿਵੇਂ ਦਾ ਮਾਹੌਲ ਹੈ ਇੱਥੇ?
बहुत अच्छा है जी, बहुत बहुत अच्छा है।
ਹੂੰ ਤੇ ਕਿੰਨੀ ਤਰ੍ਹਾਂ ਦੇ ਫੁੱਲ ਆ ਇੱਥੇ, ਹੁਣ ਤੱਕ ਗਿਣਤੀ ਕੋਈ ਹੋਈ?
गिनती तो नहीं किए हैं सर, फूल ही काफ़ी आए हुए हैं।
ਹੂੰ ਤੇ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਨੇ ਲੋਕ ਜਿਹੜੇ ਫੁੱਲ?
ये सर प्राइवेट सरकारी जितने संस्था हैं, जैसे पंचकुले हो गए, कुछ चंडीगढ़ के स्कूल हो गए, कुछ प्राइवेट हो गए, वो सब लेके आए हैं।
ਹੂੰ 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 ਤੇ ਜਿਵੇਂ ਕੋਈ ਵਧੀਆ ਫੁੱਲ ਦਾ ਕਿਸੇ ਨੂੰ ਨਾਮ ਦਿੱਤਾ ਜਾਣਾ ਕਿ ਫਸਟ ਪ੍ਰਾਈਜ਼ ਆ, ਸੈਕਿੰਡ ਪ੍ਰਾਈਜ਼ ਆ, ਉਹ ਕਿਵੇਂ ਦੇ ਪ੍ਰਾਈਜ਼ ਰਹਿਣਗੇ?
हाँ जी हाँ जी, ये देखो डेली आया हुआ है, ये फर्स्ट दो सेकंड प्राइज आया हुआ है, ठीक है।
ਜੀ। ਹੂੰ ਜੀ
ये चांदी टप है, फर्स्ट प्राइज है, चांदी टप है, ये सेकंड प्राइज है।
ਜੀ।
ऐसे ऐसे काफ़ी है जो ये देखो इस।